ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਨਸ਼ਾ ਦੇ ਵਿਰੁੱਧ ਮੁਹਿੰਮ ਚਲਾਈ ਹੈ, ਅੱਜ ਇੱਥੇ ਸਾਰਿਆਂ ਨੇ ਇਕੱਠ ਕੀਤਾ। ਇੱਥੇ ਮੁੱਖ ਮਹਿਮਾਨ ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਸਾਡੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਪ੍ਰਧਾਨ ਸਾਹਿਬਾਨ, ਕੌਂਸਲਰ ਸਾਹਿਬਾਨ, ਪਿੰਡਾਂ ਦੇ ਸਰਪੰਚ, ਪੰਚ, ਪਿੰਡਾਂ ਦੀਆਂ ਕਮੇਟੀਆਂ ਸਾਰੀਆਂ ਇੱਥੇ ਆਈਆਂ ਹੋਈਆਂ ਜੀ। ਅੱਜ ਪੱਤਰਕਾਰ ਭਰਾਵਾਂ, ਮੀਡੀਆ ਵਾਲੇ ਭਰਾਵਾਂ ਰਾਹੀਂ ਮੈਂ ਅੱਜ ਬੇਨਤੀ ਕਰਦਾ ਹਾਂ ਸਾਰੇ ਜਿੰਨੇ ਵੀ ਨਸ਼ਾ ਤਸਕਰ ਹੈ ਪੰਜਾਬ ਦੇ ਵਿੱਚ ਕਿ ਤੁਸੀਂ ਜਾਂ ਤਾਂ ਨਸ਼ਾ ਤਸਕਰੀ ਦਾ ਕੰਮ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਮਾਨ ਸਰਕਾਰ ਨੇ ਜਿਸ ਤਰ੍ਹਾਂ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ, ਤਸਕਰਾਂ ਦੇ ਘਰ ਢਾਏ ਹੈ, ਪਰਚੇ ਦਿੱਤੇ ਹੈ, ਉਹਨਾਂ ਨੂੰ ਅੰਦਰ ਕੀਤਾ। ਇਹ ਇੱਕ ਸਿਰਫ ਇੱਕੋ ਇੱਕ ਸਰਕਾਰ ਹੈ ਇਤਿਹਾਸ ਦੇ ਵਿੱਚ, ਤੁਸੀਂ ਪਿਛਲਾ ਦੇਖ ਲਿਓ ਜਾ ਕੇ ਜੀ, ਮਾਨ ਸਰਕਾਰ ਹੈ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੀ।
ਨੌਜਵਾਨ ਨੂੰ ਕੀ ਕਹਿਣਾ ਜੀ, ਨੌਜਵਾਨ?
ਨੌਜਵਾਨਾਂ ਨੂੰ ਅਪੀਲ ਕਰਦਾ, ਜੋ ਸਾਡੇ ਪੰਜਾਬ ਤੇ ਨਸ਼ੇ ਦਾ ਕਲੰਕ ਲੱਗਿਆ ਵਾ, ਆਓ ਅਸੀਂ ਪੰਜਾਬ ਸਰਕਾਰ ਦਾ, ਮਾਨ ਸਰਕਾਰ ਦਾ ਸਾਥ ਦੇ ਕੇ ਇਹਨੂੰ ਆਪਾਂ ਆਪਣੇ ਕਲੰਕ ਨੂੰ ਦੂਰ ਕਰੀਏ। ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤਸਕਰਾਂ ਨੂੰ, ਨਸ਼ਾ ਤਸਕਰਾਂ ਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ ਵਾ। ਜੋ ਮਾਨ ਸਰਕਾਰ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਉਹ ਕੀਤਾ। ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਆਮ ਆਦਮੀ ਪਾਰਟੀ ਨੇ ਜਦੋਂ ਇਲੈਕਸ਼ਨ ਲੜਨ ਤੋਂ ਪਹਿਲਾਂ ਜੋ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਸਾਰੀ ਸੰਗਤ ਨਾਲ ਵਾਅਦੇ ਕੀਤੇ ਤੇ ਉਹ ਤਕਰੀਬਨ ਤਕਰੀਬਨ ਸਾਰੇ ਪੂਰੇ ਹੁੰਦੇ ਜਾ ਰਹੇ ਹੈ। ਆਓ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਈਏ। ਮੈਂ ਪੱਤਰਕਾਰ ਭਰਾਵਾਂ ਦਾ, ਮੀਡੀਆ ਵਾਲੇ ਭਰਾਵਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਪੁਲਿਸ ਪ੍ਰਸ਼ਾਸਨ ਦਾ ਵੀ, ਜੋ ਕਿ ਸਾਡੀ ਆਮ ਆਦਮੀ ਪਾਰਟੀ ਦੇ ਨਾਲ ਰਲ ਕੇ ਸਾਡਾ ਸਾਥ ਦੇ ਰਹੇ। ਬਹੁਤ ਬਹੁਤ ਧੰਨਵਾਦ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਮਹਿੰਦਰਪਾਲ ਹੈ ਜੀ, ਹਲਕਾ ਆਤਮਨਗਰ ਤੋਂ ਕੋਆਰਡੀਨੇਟਰ ਹਾਂ ਜੀ।
ਜਿਹੜੀ ਅੱਜ ਰੈਲੀ ਕੱਢੀ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਕਹਿਣਾ ਕਹਿ ਰਹੇ ਜੀ, ਜਿਹੜੀ ਇਹ ਹੁਣ ਰੈਲੀ ਚੱਲੀ ਹੈ, ਇਹ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲੀ ਹੈ, ਇਹਦੇ ਵਿੱਚ ਹਰ ਇੱਕ ਪਿੰਡ, ਹਰ ਇੱਕ ਘਰ, ਹਰ ਇੱਕ ਮੁਹੱਲੇ ਦਾ ਹਰ ਬੰਦੇ ਤੇ ਪੇਸ਼ ਹੋਇਆ ਵਾ। ਤੇ ਜਿਹੜੀ ਇਹ ਮੁਹਿੰਮ ਅਸੀਂ ਹੁਣ ਚਲਾਵਾਂਗੇ, ਇਹ ਨਸ਼ੇ ਨੂੰ, ਚਿੱਟਾ ਨੂੰ ਖਤਮ ਕਰਨ ਵਾਸਤੇ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਚੱਲੀ ਭਗਵੰਤ ਮਾਨ ਜੀ ਨੇ ਚਲਾਈ ਹੈ। ਤੇ ਤੁਹਾਡੇ ਸਾਹਮਣੇ ਇੰਨੇ ਦੇਖ ਲਓ ਕਿੰਨੀ ਦੁਨੀਆ ਆਈ ਹੋਈ ਹੈ ਇੱਕ ਮੈਸੇਜ ਤੇ, ਤੇ ਨਸ਼ੇ ਨੂੰ ਖਤਮ ਕਰਨ ਵਾਸਤੇ ਜਿਹੜੀ ਮੁਹਿੰਮ ਚੱਲਦੀ ਪਈ ਹੈ ਜੀ।
ਜਿਹੜੇ ਵੇਚਦੇ ਪਏ ਆ, ਉਹਨਾਂ ਨੂੰ ਸਖਤ ਵਿੱਚ ਲੈ ਕੇ ਜਾਣਗੇ ਜਿਹੜੇ ਵੇਚਦੇ ਪਏ ਆ?
ਬਿਲਕੁਲ ਜੀ, ਜਿਹੜੇ ਵੇਚਦੇ ਤੁਹਾਡੇ ਸਾਹਮਣੇ ਜੀ। ਮਾਨ ਸਰਕਾਰ ਆ, ਇਹ ਐਸੀ ਸਰਕਾਰ ਆ ਜਿਹਨੇ ਲੋਕਾਂ ਦੇ ਘਰ ਢਾਹ ਤੇ ਜਿਹੜੇ ਨਸ਼ਾ ਵੇਚਦੇ ਸੀ। ਇੰਨੀਆਂ ਸਰਕਾਰਾਂ ਹੀ, ਕਿਸੇ ਸਰਕਾਰ ਦੇ ਵਿੱਚ ਦੱਸੋ ਕਿਹੜੇ ਨਸ਼ਾ ਤਸਕਰ ਦਾ ਘਰ ਢਹਿਆ? ਕਿਸੇ ਦਾ ਨਹੀਂ ਢਹਿਆ। ਅਕਾਲੀ ਦਲ ਆਈ, ਹੋਰ ਸਰਕਾਰਾਂ ਆਈਆਂ, ਬੀਜੇਪੀ ਸੈਂਟਰ 'ਚ ਬੈਠੀ ਆ, ਕਾਂਗਰਸ ਬੈਠੀ ਆ, ਇੱਕ ਵੀ ਸਰਕਾਰ ਨੇ ਮੈਨੂੰ ਦੱਸ ਦਿਓ ਜੇ ਕਿਸੇ ਨੇ ਕਿਸੇ ਦਾ ਘਰ ਢਾਇਆ ਹੋਵੇ। ਇਹ
ਮਾਵਾਂ ਦੇ ਪੁੱਤ ਹੁਣ ਬਚਣਗੇ?
ਬਿਲਕੁਲ ਮਾਵਾਂ ਦੇ ਪੁੱਤ ਬਚਣਗੇ ਜੀ। ਲੋਕਾਂ ਦੇ ਹੁਣ ਘਰ ਘਰ ਅਸੀਂ ਹੋ ਰਹੇ ਹਾਂ। ਜਿਹੜੀ ਉਹ ਮੁਹਿੰਮ ਚੱਲੀ ਆ, ਅਸੀਂ ਸਰਪੰਚ, ਪੰਚ, ਵਲੰਟੀਅਰ, ਲੋਕਾਂ ਦੇ ਮੋਹਤਬਰ ਬੰਦਿਆਂ ਕੋਲ ਇਕੱਲੇ ਇਕੱਲੇ ਦੇ ਘਰ ਜਾਵਾਂਗੇ, ਸਮਝਾਵਾਂਗੇ, ਜਿਹੜਾ ਨਸ਼ਾ ਕਰਦੇ ਨੇ ਉਹਨਾਂ ਨੂੰ ਐਡਮਿਟ ਕਰਾਵਾਂਗੇ ਤੇ ਜਿਹੜੇ ਵੇਚਦੇ ਆ ਤੇ ਉਹਨਾਂ ਨੂੰ ਛੱਡਾਂਗੇ। ਦੂਸਰੀ ਇੱਕ ਗੱਲ ਹੋਰ ਕਹਿਣੀ ਚਾਹ ਰਿਹਾ, ਮਾਨ ਸਾਹਿਬ ਨੂੰ ਮੈਂ ਦੱਸਿਆ ਸੀ ਵੀ ਜਿਹੜੇ ਨਸ਼ਾ ਤਸਕਰ, ਇਹਨਾਂ ਦੀ ਵੋਟਾਂ ਬਣੀਆਂ ਹੋਈਆਂ ਨੇ, ਇਹਨਾਂ ਦੀ ਵੋਟਾਂ ਕੱਟੀਆਂ ਜਾਣ ਤਾਂ ਜੋ ਇਹ ਠੱਲ ਪਵੇ। ਕੋਈ ਸਰਕਾਰੀ ਬੰਦਾ ਕੋਈ ਜਦੋਂ ਇਲੈਕਸ਼ਨ ਹੁੰਦੇ ਨੇ, ਇਹਨਾਂ ਵੱਲ ਵੱਧ ਹੁੰਦੇ ਵੋਟਾਂ ਵੋਟਾਂ ਨਾਲ ਇਹਨਾਂ ਨੂੰ ਮੈਂ ਕਹਿੰਦਾ ਵੋਟ ਮੰਗਣ ਹੀ ਨਾ ਜਾਓ, ਇਹਨਾਂ ਦੀ ਵੋਟ ਹੀ ਕੱਟ ਦਿਓ। ਜਿਹਦੀ ਵੋਟ ਕੱਟੋਗੇ, ਕੋਈ ਵੀ ਕੋਈ ਵੀ ਸਰਕਾਰ ਸੱਤਾ 'ਚ ਆ ਜਾਵੇ ਤੇ ਇਹਨਾਂ ਨੂੰ ਵੋਟ ਮੰਗਣ ਨਹੀਂ ਜਾਵਾਂਗੇ। ਇਹ ਨਸ਼ੇ ਦਾ ਖਾਤਮਾ, ਜੇ ਇਹਨਾਂ ਦੀ ਕੋਈ ਜ਼ਮਾਨਤ ਦਿੰਦਾ ਵਾ, ਉਹ ਵੀ ਕੋਈ ਜ਼ਮਾਨਤ ਨਾ ਦੇਵੇ, ਉਹ 'ਤੇ ਵੀ ਨਾਲ ਪਰਚਾ ਦਿੱਤਾ ਜਾਵੇ, ਕੋਈ ਜ਼ਮਾਨਤ ਦਿੰਦਾ ਇੱਕ ਵਾਰ ਬੰਦੇ ਦੁਬਾਰਾ ਦੁਬਾਰਾ ਉਹ 'ਤੇ ਵੀ ਪਰਚਾ ਦਿੱਤਾ ਜਾਵੇ ਜੀ।
ਆਖਰੀ ਸਵਾਲ ਹੈ, ਨੌਜਵਾਨਾਂ ਨੂੰ ਕੀ ਮੈਂ ਕਹਿਣਾ, ਨੌਜਵਾਨ ਦੀ ਅੱਜ ਦੀ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ?
ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਜਿੰਨੇ ਵੀ ਸਾਡੇ ਨਾਲ ਲੁਧਿਆਣਾ ਪੰਜਾਬ ਦੇ ਸਾਡੇ ਨਾਲ ਜੁੜੋ, ਆਪਾਂ ਇਸ ਮੁਹਿੰਮ ਨੂੰ ਖਤਮ ਕਰੀਏ। ਜੇ ਮੁਹਿੰਮ ਖਤਮ ਨਾ ਕੀਤੀ, ਇਹ ਆ ਕੇ ਇੱਕ ਨਾ ਇੱਕ ਦਿਨ ਸਾਡੇ ਘਰ ਦੇ ਵਿੱਚ ਆ ਜਾਊਗਾ। ਸੋਚੋ ਨਾ, ਵਿਚਾਰੋ ਨਾ, ਅੱਗੇ ਹੋ ਕੇ ਮੂਹਰੇ ਆਓ। ਜੇ ਕੋਈ ਬੰਦਾ ਨਸ਼ਾ ਕਰਦਾ, ਸਾਨੂੰ ਦੱਸੋ, ਉਹਦਾ ਨਾਮ ਗੁਪਤ ਰੱਖਿਆ ਜਾਊਗਾ ਜੀ।
ਠੀਕ ਹੈ, ਧੰਨਵਾਦ। ਕੀ ਨਾਮ ਹੈ ਜੀ?
ਅਜੇ ਮਿੱਤਲ ਮੇਰਾ ਨਾਮ ਹੈ ਜੀ, ਸਟੇਟ ਦਾ ਮੇਰੇ ਸਟੇਟ ਜੁਆਇੰਟ ਸੈਕਟਰੀ ਹਾਂ ਮੈਂ। ਮੈਂ ਇਸ ਮੁਹਿੰਮ ਨੂੰ ਇਦਾਂ ਦੇਖ ਰਿਹਾ ਕਿ ਇਹ ਜਨ ਅੰਦੋਲਨ ਬਣਦਾ ਜਾ ਰਿਹਾ, ਕਿਉਂਕਿ village defence committee, ward defence committee, ਜਿਸ ਗਰਾਊਂਡ ਰੂਟ ਤੇ ਅਸੀਂ ਕੰਮ ਕਰ ਰਹੇ ਹਾਂ, ਅਸੀਂ ਇਸ ਲੈਵਲ ਤੱਕ ਪਹੁੰਚ ਗਏ ਹਾਂ ਕਿ ਵਿਲੇਜ ਕਮੇਟੀਆਂ ਤੱਕ ਪਹੁੰਚ ਗਏ ਹਾਂ। ਅੱਜ ਜ਼ਿਲ੍ਹੇ ਦੀ ਮੀਟਿੰਗ ਹੈ, ਇਸ ਤੋਂ ਬਾਅਦ ਸਾਡੀ ਹਲਕਿਆਂ ਦੀ ਮੀਟਿੰਗ ਹੈ, ਉਸ ਤੋਂ ਬਾਅਦ ਸਾਨੂੰ ਇੰਸਟਰਕਸ਼ਨਸ ਹੈਗੀਆਂ ਕਿ ਕੱਲੇ ਕੱਲੇ ਮੁਹੱਲੇ ਦੇ ਵਿੱਚ ਜਾ ਕੇ ਤੁਸੀਂ ਮੀਟਿੰਗਾਂ ਕਰਨੀਆਂ। ਤੇ ਜਿੰਨਾ ਜ਼ੋਰ ਪਾਰਟੀ ਦਾ ਲੱਗਿਆ ਹੋਇਆ ਇਸ ਮੁਹਿੰਮ ਨੂੰ ਜਨ ਅੰਦੋਲਨ ਬਣਾਉਣ ਲਈ, ਮੈਨੂੰ ਨਹੀਂ ਲੱਗਦਾ ਕਿ ਕਿਸੇ ਪਾਰਟੀ ਦਾ, ਕਿਸੇ ਸਰਕਾਰ ਦਾ ਕਦੇ ਕਿਸੇ ਲੈਵਲ ਤੇ ਨਸ਼ੇ ਨੂੰ ਲੈ ਕੇ ਇੰਨੀ ਸੀਰੀਅਸ ਹੋਈ ਹੋਏਗੀ ਸਰਕਾਰ। ਨਸ਼ੇ ਤਸਕਰਾਂ ਦੇ ਘਰ ਤੋੜੇ ਜਾ ਰਹੇ ਹੈ। ਮਾਨ ਸਾਹਿਬ ਤੋਂ ਇਲਾਵਾ ਕਿਸੇ ਦੇ ਵਿੱਚ ਵੀ ਇੰਨਾ ਦਮ ਨਹੀਂ ਹੈ ਕਿ ਕਦੇ ਕਿਸੇ ਤਸਕਰਾਂ ਨਾਲ ਪੰਗੇ ਲਏ ਹੋਣ, ਇੱਦਾਂ ਮੱਥੇ ਨਾਲ ਮੱਥਾ ਮਾਰਿਆ ਹੋਵੇ ਉਹਨਾਂ ਨੇ।
ਪੰਜਾਬ ਦੇ ਵਿੱਚ ਨਸ਼ਾ ਖਤਮ ਹੋਊਗਾ ਜੀ ਹੁਣ ਪੱਕਾ?
ਨਸ਼ਾ ਖਤਮ ਕਿਉਂ ਨਹੀਂ ਹੋਏਗਾ ਜੀ? ਨਸ਼ਾ ਤੁਸੀਂ ਚਾਹੁੰਦੇ ਹੋ ਖਤਮ ਹੋ ਜਾਵੇ, ਮੈਂ ਚਾਹੁੰਦਾ ਖਤਮ ਹੋ ਜਾਵੇ, ਚਿੱਟਾ ਪੀਣ ਵਾਲਾ ਕਹਿੰਦਾ ਖਤਮ ਹੋ ਜਾਵੇ, ਫਿਰ ਖਤਮ ਕਿਉਂ ਨਹੀਂ ਹੋਏਗਾ? ਜਦ ਜਦ ਲੋਕਾਂ ਨੇ ਉਹਨਾਂ ਦੀ ਜ਼ਮਾਨਤਾਂ ਨਹੀਂ ਦੇਣੀਆਂ, ਚਿੱਟੇ ਵਾਲੇ ਬੰਦੇ ਛਡਾਣੇ ਨਹੀਂ, ਚਿੱਟੇ ਵਾਲੇ ਬੰਦੇ ਨੂੰ ਪੁਲਿਸ ਜਿਹੜੀ ਫੜੂਗੀ ਉਹ ਛੱਡੇ ਨਾ ਪੈਸੇ ਲੈ ਕੇ, ਜਦ ਇਸ ਲੈਵਲ ਤੇ ਕੰਮ ਹੋਊਗਾ। ਜਨ ਅੰਦੋਲਨ ਦਾ ਮਤਲਬ ਇਹੀ ਹੁੰਦਾ ਕਿ ਕੱਲਾ ਕੱਲਾ ਬੰਦਾ ਸੋਚੇ ਕਿ ਅੱਜ ਚਿੱਟਾ ਉਸ ਘਰ 'ਚ ਹੈ, ਸਾਡੇ ਘਰ 'ਚ ਵੀ ਆ ਸਕਦਾ, ਸਾਡੀ ਗਲੀ ਤੱਕ ਪਹੁੰਚ ਚੁੱਕਿਆ, ਸਾਡੇ ਮੁਹੱਲੇ ਤੱਕ ਪਹੁੰਚ ਚੁੱਕਿਆ, ਸਾਡੇ ਘਰ ਤੱਕ ਪਹੁੰਚਣ ਨੂੰ ਟਾਈਮ ਨਹੀਂ ਲੱਗਣਾ। ਪਾਰਟੀ ਨੇ ਤਿੰਨ ਸਾਲ ਹੋ ਗਏ ਪਹਿਲਾਂ ਬੇਨਤੀ ਕੀਤੀ ਹੈ, ਚਿੱਟਾ ਬੰਦ ਕਰ ਦਿਓ, ਚਿੱਟਾ ਛੱਡ ਦਿਓ, ਫਿਰ ਚੇਤਾਵਨੀ ਦਿੱਤੀ ਹੈ, ਹੁਣ ਐਕਸ਼ਨ ਦਾ ਟਾਈਮ ਹੈ।
ਜਿਹੜੇ ਵੱਡੇ ਵੱਡੇ ਹਾਥੀ ਫੜੇ ਜਾਣਗੇ, ਹਾਥੀ ਜਿਹੜੇ ਫੜੇ।
ਅਗਲੇ ਪੰਜ ਸੱਤ ਦਿਨਾਂ ਦੇ ਅੰਦਰ ਅੰਦਰ ਤੀਹ ਮਈ ਦਾ ਟਾਰਗੇਟ ਹੈ ਜੀ। ਤੀਹ ਮਈ ਤੋਂ ਪਹਿਲਾਂ ਪਹਿਲਾਂ ਸਾਰੀ ਤੁਹਾਨੂੰ ਗਰਾਊਂਡ ਰਿਪੋਰਟ ਬਹੁਤ ਵਧੀਆ ਸੁਨਹਿਰਾ ਪੰਜਾਬ, ਰੰਗਲਾ ਪੰਜਾਬ ਜਿਹਦੀ ਆਪਾਂ ਕਲਪਨਾ ਕਰਦੇ ਹਾਂ, ਜਿਹੜਾ ਆਪਣਾ ਸੁਪਨੇ 'ਚ ਦੇਖਦੇ ਹਾਂ, ਉਹ ਦੇਖਣ ਨੂੰ ਮਿਲੇਗਾ।
ਲਾਸਟ ਸਵਾਲ ਜੀ, ਨੌਜਵਾਨਾਂ ਨੂੰ ਕਿਵੇਂ, ਨੌਜਵਾਨੀ ਜਿਹੜੀ ਅੱਜ ਦੀ ਪੀੜ੍ਹੀ ਜਵਾਨੀ ਨੌਜਵਾਨੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਨੌਜਵਾਨਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਆਪਾਂ ਬਹੁਤ ਸਾਰੇ ਆਪਣੇ ਘਰ ਦੇ ਨੇੜੇ ਆਪਣੇ ਯਾਰ ਦੋਸਤ ਮਿੱਤਰ ਦੇਖ ਲਿਆ ਕਿ ਚਿੱਟੇ ਦਾ ਕੀ ਹਾਲ ਹੁੰਦਾ ਹੈ, ਜਵਾਨ ਪੁੱਤਰਾਂ ਦੀ ਮੌਤ ਦੇਖੀ ਹੈ ਬਾਪਾਂ ਨੇ, ਹੋਰ ਕੁੜੀਆਂ ਵੀ ਅੱਜ ਕੱਲ੍ਹ ਤਾਂ ਲੇਡੀਜ਼ ਵੀ ਲੱਗ ਗਈਆਂ। ਤੇ ਆਪਾਂ ਇਸ ਲੈਵਲ ਤੇ ਜਦ ਦੇਖ ਲਿਆ ਤੇ ਨੌਜਵਾਨਾਂ ਨੂੰ ਇਹੀ ਰਿਕੁਐਸਟ ਹੈ ਕਿ ਭਾਈ ਇਹਨੂੰ ਛੱਡ ਕੇ ਖੇਡਾਂ ਵੱਲ ਆਓ। ਸਾਡੀ ਸਰਕਾਰ ਜਿਹੜੀ ਹੈ ਖੇਡਾਂ ਨੂੰ ਮੋਟੀਵੇਟ ਕਰ ਰਹੀ ਹੈ, ਖਿਡਾਰੀਆਂ ਨੂੰ ਮੋਟੀਵੇਟ ਕਰ ਰਹੀ ਹੈ, ਬਹੁਤ ਸਾਰੇ ਯੂਥ ਕਲੱਬ ਬਣਾਏ ਜਾ ਰਹੇ ਆ ਤੇ ਉਹਦੇ ਵਿੱਚ ਹਿੱਸਾ ਲਓ, ਧਿਆਨ ਸਹੀ ਪਾਸੇ ਲਾਓ।
ਹਾਂਜੀ ਮੈਡਮ, ਕੀ ਨਾਮ ਹੈ ਜੀ?
ਮੇਰਾ ਕਮਲਜੀਤ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਇਹ ਰੈਲੀ ਯੁੱਧ ਨਸ਼ੇ ਵਿਰੁੱਧ ਕਿਹੜੇ, ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਬਹੁਤ ਅੱਛੀ ਸਰਕਾਰ ਦੀ ਮੁਹਿੰਮ ਹੈ ਔਰ ਬੱਚਿਆਂ ਨੂੰ ਅਗਰ ਪੰਜਾਬ ਦੀ ਜਵਾਨੀ ਬਚਾਉਣੀ ਆ ਤੇ ਮੈਂ ਕਹਿੰਦੀ ਹਾਂ ਸਰਕਾਰ ਨੇ ਇਹ ਬਹੁਤ ਅੱਛਾ ਉਪਰਾਲਾ ਸ਼ੁਰੂ ਕੀਤਾ ਆ ਔਰ ਅਸੀਂ ਇਹਦੇ ਕਹਿ ਰਹੇ ਹਾਂ ਵੀ ਐਜ਼ ਏ ਸਰਪੰਚ ਮੈਂ ਕਹਿ ਰਹੀ ਹਾਂ, ਅਸੀਂ ਸ਼ੁਕਰਗੁਜ਼ਾਰ ਹਾਂ ਸਰਕਾਰ ਦੇ ਕਿ ਇਸ ਇਹ ਇਹ ਬੱਚਿਆਂ ਨੂੰ, ਇੱਕ ਪੰਜਾਬ ਦੀ ਇੱਕ ਜਵਾਨੀ ਨੂੰ ਜਿਹੜੀ ਕਾਫੀ ਜ਼ਿਆਦਾ ਮਾਈਗ੍ਰੇਟ ਵੀ ਹੋ ਗਈ ਹੈ ਬਾਹਰ, ਔਰ ਜਿਹੜੇ ਹੈਗੇ ਆ ਉਹਨਾਂ ਨੂੰ ਇਹ ਬਚਾਉਣ ਲਈ ਬਹੁਤ ਅੱਛਾ ਉਪਰਾਲਾ ਆ ਕੀਤਾ ਗਿਆ ਆ ਤੇ ਮੇਰੇ ਸਰਕਾਰ ਨੂੰ ਦੁਆਵਾਂ ਹੀ ਮਿਲਣਗੀਆਂ ਮਾਵਾਂ ਤੋਂ ਤਾਂ।
ਮੈਡਮ, ਸਰਕਾਰਾਂ ਪਹਿਲੇ ਵੀ ਰਹੀਆਂ ਨੇ, ਤੁਸੀਂ ਕਿਸ ਤਰ੍ਹਾਂ ਦੇ ਵੀ ਆਹ ਸਰਕਾਰ ਨੇ ਨਸ਼ੇ ਵਿਰੁੱਧ ਕੰਮ ਕੀਤਾ?
ਦੇਖੋ, ਸਰਕਾਰਾਂ ਤਾਂ ਸਾਰੀਆਂ ਹੀ ਕੋਸ਼ਿਸ਼ ਕਰਦੀਆਂ, ਇਹ ਹੁੰਦਾ ਵੀ ਪਹਿਲਾਂ ਪਹਿਲ ਕੌਣ ਕਰਦਾ, ਇਹਨਾਂ ਨੇ ਕੀਤੀ। ਹੁਣ ਜਿਹੜੀ ਹਾਲਾਤ ਹੈ ਉਹ ਬਦਤਰ ਹੋ ਰਹੇ ਸੀਗੇ, ਕਿਉਂਕਿ ਜਿਹੜੇ ਬੱਚੇ ਦਸ ਦਸ ਸਾਲ ਦੇ ਲੱਗੇ ਹੋਏ ਆ, ਹੁਣ ਉਹ ਆਪਣੇ ਕ੍ਰਾਈਮ ਵੀ ਕਰਦੇ ਆ, ਪੇਰੈਂਟਸ ਨੂੰ ਵੀ ਤੰਗ ਕਰਦੇ ਆ, ਤੇ ਉਹ ਇਹਨਾਂ ਨੂੰ ਉਹ ਅਗਰ ਉਦੋਂ ਹੀ ਆਪਾਂ ਸ਼ੁਰੂ 'ਚ ਹੀ ਕਰਟੇਲ ਕਰ ਲੈਂਦੇ ਤੇ ਜ਼ਿਆਦਾ ਅੱਛਾ ਸੀ। ਪਰ ਚਲੋ ਹੁਣ ਵੀ ਸਹੀ, ਹੁਣ ਵੀ ਠੀਕ ਹੋ ਜਾਣ ਬੱਚੇ, ਪੰਜਾਬ ਦੀ ਜਿਹੜੀ ਜਵਾਨੀ ਆ ਬਹਾਲ ਹੋ ਜਾਏ, ਇਸ ਤੋਂ ਅੱਛੀ ਗੱਲ ਹੋਰ ਕੀ ਹੋ ਸਕਦੀ।
ਤੁਸੀਂ ਕਰਤਾਰ ਸਿੰਘ ਸਰਾਭੇ ਦੇ ਪਿੰਡ ਤੇ ਹੋ, ਪਿੰਡ ਸਰਾਭਾ ਤੋਂ।
ਹਾਂਜੀ ਹਾਂਜੀ
ਪਿੰਡ ਦੇ ਹਾਲਾਤ ਕਿਵੇਂ ਵਧੀਆ ਠੀਕ ਨੇ ਹੁਣ ਨਸ਼ੇ ਨਸ਼ੇ ਦੇ ਖਿਲਾਫ?
ਨਸ਼ੇ ਦੇ ਖਿਲਾਫ ਪਿੰਡ ਨੇ ਸਾਡਾ ਬਹੁਤ ਸਾਥ ਦਿੱਤਾ ਜੀ, ਔਰ ਕਾਫੀ ਤੱਕ ਅਸੀਂ ਕਰਟੇਲ ਵੀ ਕੀਤਾ, ਔਰ ਮੇਰੇ ਖਿਆਲ 'ਚ ਹੋਰ ਇੱਕ ਅੱਧੇ ਮਹੀਨੇ 'ਚ ਹੀ ਅਸੀਂ ਪੂਰਾ ਪਿੰਡ ਹੋ ਜਾਏਗਾ ਸਾਡਾ ਸਾਫ਼। ਕਾਫੀ ਜ਼ਿਆਦਾ ਠੱਲ ਪਈ ਆ ਜੀ।
ਕਹਿਣ ਦਾ ਮਤਲਬ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਸਭ ਹੁਣ ਸੇਫ ਰਹਿਣਗੇ?
ਬਿਲਕੁਲ ਰਹਿਣਗੇ, ਕਿਉਂ ਨਹੀਂ ਰਹਿਣਗੇ ਜੀ। ਹਾਂਜੀ, ਔਰ ਮਾਵਾਂ ਖੁਦ ਅੱਗੇ ਆਈਆਂ ਜੀ।
ਜੀ
ਹੁਣ ਤੇ ਇਹ ਮਾਂ ਆ ਕੇ ਖੁਦ ਕਹਿੰਦੀ ਹੈ ਵੀ ਮੇਰੇ ਬੱਚੇ ਨੂੰ ਲੈ ਜਾਓ ਜੀ, ਇਹਨੂੰ ਠੀਕ ਕਰੋ।
ਜੀ, ਤੇ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਹਾਂ,
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ?
ਬੱਚਿਆਂ ਨੂੰ ਇਹ ਕਹਿੰਦੇ ਆ, ਬੇਟੇ ਪੜ੍ਹੋ। ਜਿਸ ਤਰ੍ਹਾਂ ਇੱਕ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਹੋਈ ਆ ਵੀ ਆਪਣਾ ਟਾਈਮ ਪੜ੍ਹਾਈ 'ਚ ਦਿਓ, ਖੇਲਾਂ ਹੋ ਰਹੀਆਂ, ਸਪੋਰਟਸ ਜਾਓ, ਔਰ ਆਪਣੇ ਆਪ ਨੂੰ, ਆਪਣੀ ਜਿਹੜੀ ਜਵਾਨੀ ਆ ਉਹ ਇਹਨਾਂ ਚੀਜ਼ਾਂ 'ਚ ਖਰਾਬ ਨਾ ਕਰੋ। ਇੱਕ ਅੱਛੀ ਚੰਗੀ ਔਰ ਵਧੀਆ ਜ਼ਿੰਦਗੀ ਬਤੀਤ ਕਰੋ।
ਠੀਕ ਹੈ ਜੀ, ਧੰਨਵਾਦ।
Thank you.
ਦੇਖੋ, ਯੁੱਧ ਨਸ਼ਿਆਂ ਵਿਰੁੱਧ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਦੇਸ਼ਾਂ ਅਨੁਸਾਰ ਦੋ ਮਹੀਨੇ ਤੋਂ ਜਿਹੜਾ ਯੁੱਧ ਚੱਲ ਰਿਹਾ, ਸੋ ਬਹੁਤ ਕਾਮਯਾਬੀ ਮਿਲ ਰਹੀ ਆ। ਬਹੁਤ ਵਧੀਆ ਪੰਜਾਬ ਪੁਲਿਸ ਇਸ ਦੇ ਉੱਤੇ ਲੱਗੀ ਹੋਈ ਹੈ। ਸੋ ਅਸੀਂ ਜਿਹੜੀ ਇਹ ਜਿਹੜੀ ਮੁਹਿੰਮ ਹੈ, ਇਹ ਇਸੇ ਤਰ੍ਹਾਂ ਕੰਟੀਨਿਊ ਜਾਰੀ ਰੱਖਾਂਗੇ। ਸੋ ਅੱਜ ਦੀ ਇਸ ਅੱਜ ਦੇ ਪ੍ਰੋਗਰਾਮ ਵਿੱਚ ਜਿਹੜੀ ਸਹੁੰ ਚੁੱਕ ਸਮਾਗਮ ਹੈ, ਸਹੁੰ ਚੁਕਾਈ ਜਾਊਗੀ ਬੀਬੀਐਮ ਦੇ ਮੈਂਬਰਾਂ ਨੂੰ ਸਾਰਿਆਂ ਨੂੰ, ਕਿਉਂਕਿ ਜਦੋਂ ਅਸੀਂ ਸਾਰੇ ਅੱਗੇ ਲੱਗ ਕੇ ਸਾਰੇ ਜ਼ਿਲ੍ਹਿਆਂ ਦੇ, ਇੱਥੇ ਸਾਡੇ ਹਲਕਿਆਂ ਦੇ, ਸਾਰੇ ਲੁਧਿਆਣੇ ਜ਼ਿਲ੍ਹੇ ਦੇ ਸਾਰੇ ਹਲਕਿਆਂ ਦੇ ਐਮ ਐਲ ਏ ਸਾਹਿਬਾਨ ਨਾਲ ਆਪਣੇ ਮੈਂਬਰ ਸਾਹਿਬਾਨਾਂ ਨੂੰ ਨਾਲ ਲੈ ਕੇ ਆਏ ਨੇ। ਸੋ ਸਾਰਿਆਂ ਨੂੰ ਸਹੁੰ ਚੁੱਕ ਸਮਾਗਮ ਹੋਏਗੀ ਕਿ ਨਾ ਤਾਂ ਮੈਂ ਜਿਹੜਾ ਨਸ਼ਾ ਕਰਾਂਗਾ, ਨਾ ਨਸ਼ਾ ਕਰਨ ਦੇਵਾਂਗਾ ਤੇ ਨਸ਼ਾ ਤਸਕਰਾਂ ਨੂੰ ਜੇਲ੍ਹਾਂ 'ਚ ਫੜਾਵਾਂਗੇ, ਆਪ ਜਾ ਕੇ ਫੜਾਵਾਂਗੇ। ਸੋ ਇਸੇ ਯੁੱਧ ਦੇ ਨਾਲ ਨਾਲ ਤੁਸੀਂ ਦੇਖਿਆ ਕਿ ਸਾਨੂੰ ਇੱਕ ਹੋਰ ਬੜਾ ਵੱਡਾ ਯੁੱਧ ਜਿਹੜਾ ਲੜਨਾ ਪਿਆ, ਜਿਹੜਾ ਪਾਣੀਆਂ ਦੇ ਮੁੱਦੇ ਤੇ। ਤੁਸੀਂ ਦੇਖਿਆ ਕਿ ਬੀਜੇਪੀ ਭਾਜਪਾ ਸਰਕਾਰ, ਕੇਂਦਰ ਸਰਕਾਰ ਨੇ ਪੰਜਾਬ ਦੇ ਅਤੇ ਪੰਜਾਬੀਆਂ ਦੀ ਪਿੱਠ 'ਤੇ ਛੁਰਾ ਮਾਰਨ ਦਾ ਵੀ ਕੰਮ ਕੀਤਾ, ਜਿੱਥੇ ਖੁਦ ਮੁੱਖ ਮੰਤਰੀ ਸਾਹਿਬ ਖੁਦ ਨੰਗਲ ਤੇ ਜਾ ਕੇ ਬੈਠ ਕੇ ਪਾਣੀਆਂ ਦੀ ਰਾਖੀ ਲਈ ਖੁਦ ਬੈਠ ਕੇ। ਸੋ ਇਹ ਜਿਹੜੇ ਯੁੱਧ ਹੈ, ਸਾਨੂੰ ਤਿੰਨ ਸਾਲ ਤੋਂ ਕੰਟੀਨਿਊ ਅਸੀਂ ਜਿਹੜੇ ਲੜ ਰਹੇ ਹਾਂ ਯੁੱਧ ਨਸ਼ਿਆਂ ਵਿਰੁੱਧ ਵਾਲਾ, ਜਿਵੇਂ ਸਿੱਖਿਆ ਕ੍ਰਾਂਤੀ ਦੇ ਲਈ ਅਸੀਂ ਵਾਅਦਾ ਕੀਤਾ ਸੀ, ਉਹ ਚੱਲ ਰਹੀ ਹੈ। ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਕਿਹਾ ਸੀ, ਉਹਦੇ ਉੱਤੇ ਲੱਗੇ ਹੋਏ ਆ।
ਨਸ਼ਾ ਮੁਕਤ ਪੰਜਾਬ ਅਸੀਂ ਵਾਅਦਾ ਕੀਤਾ ਸੀ ਲੋਕਾਂ ਨਾਲ ਤੇ ਤਿੰਨ ਸਾਲ ਤੋਂ ਹੀ ਉਹਦੇ ਉੱਤੇ ਅਸੀਂ ਲੱਗੇ ਹੋਏ ਆ ਤੇ ਇਸੇ ਤਰ੍ਹਾਂ ਹੀ ਜਿਹੜੀ ਕੰਟੀਨਿਊ ਜਿਹੜੀ ਇਹ ਕਰਾਂਗੇ। ਅਸੀਂ ਹੁਣ ਪਿੰਡ ਪਿੰਡ ਜਾਵਾਂਗੇ, ਘਰ ਘਰ, ਹਰ ਵਾਰਡ 'ਚ ਜਾਵਾਂਗੇ, ਜਾ ਕੇ ਲੋਕਾਂ ਨੂੰ ਜਿਹੜੀ ਇਹ ਮੁਹਿੰਮ ਤੇ ਉਹਦੀ ਜਾਗਰੂਕ ਕਰਾਵਾਂਗੇ ਤੇ ਹਰ ਇੱਕ ਨੂੰ ਜਿਹੜਾ ਜੇ ਕੋਈ ਨਸ਼ਾ ਤਸਕਰ ਕਿਸੇ ਪਿੰਡ 'ਚ ਹੋਇਆ ਵੀ ਤਾਂ ਉਹਨੂੰ ਜਿਹੜਾ ਆਪ ਜਿਹੜੇ ਲੋਕ ਫੜ ਕੇ ਅਸੀਂ ਨਾਲ ਲੱਗ ਕੇ ਉਹ ਜੇਲ੍ਹਾਂ ਭੇਜਾਂਗੇ।
ਸਰ, ਹਰਿਆਣਾ ਨੇ ਸਰਬ ਪਾਰਟੀ ਮੀਟਿੰਗ ਬੁਲਾਈ ਹੈ ਪਾਣੀ ਦੇ ਮੁੱਦੇ ਤੇ, ਸੁਪਰੀਮ ਕੋਰਟ ਜਾਣ ਦੀ ਗੱਲ ਆਖ ਰਹੇ ਨੇ ਹਰਿਆਣੀ ਸਰਕਾਰ ਵਾਲੇ।
ਦੇਖੋ, ਕਿਤੇ ਵੀ ਚੱਲ ਜਾਣ, ਕਿਉਂਕਿ ਸੁਪਰੀਮ ਕੋਰਟ ਨੇ ਵੀ ਫੈਸਲਾ ਤੇ ਉਹੀ ਦੇਣਾ ਜਿਹੜਾ ਉੱਨੀ ਸੌ ਇਕਿਆਸੀ 'ਚ ਇਹਨਾਂ ਨੇ ਇੰਦਰਾ ਗਾਂਧੀ ਦੀ ਸਰਕਾਰ ਵੇਲੇ, ਕਾਂਗਰਸ ਸਰਕਾਰ ਵੇਲੇ ਫੈਸਲਾ ਬਣਾਇਆ ਸੀ, ਜਿਹਦੇ ਵਿੱਚ ਕਿਹਾ ਗਿਆ ਸੀ ਕਿ ਇਹਨਾਂ ਨੂੰ ਪੀਣ ਵਾਲਾ ਪਾਣੀ ਸਤਾਰਾਂ ਸੌ ਕਿਊ ਕਿਊਸਕ ਮੀਟਰ ਪਾਣੀ ਦੇਣਾ। ਅਸੀਂ ਚਾਰ ਹਜ਼ਾਰ ਕਿਊਸਕ ਮੀਟਰ ਪਾਣੀ ਆਲਰੇਡੀ ਦੇ ਰਹੇ ਹਾਂ। ਸੋ ਇਹ ਕਹਿੰਦੇ ਪੀਣ ਵਾਲਾ ਪਾਣੀ ਤੇ ਦੁਸ਼ਮਣ ਨੂੰ ਵੀ ਪਿਆਉਂਦੇ ਆ। ਅਸੀਂ ਗੁਰੂਆਂ ਤੋਂ ਸਿੱਖਿਆ, ਸਾਡੇ ਤੇ ਪੰਜਾਬ ਵੈਸੇ ਲੰਗਰਾਂ ਦੇ ਹਮੇਸ਼ਾ ਲੰਗਰ ਲੱਗੇ ਰਹਿੰਦੇ ਆ। ਅਸੀਂ ਸਤਾਰਾਂ ਸੌ ਦੀ ਬਜਾਏ ਚਾਰ ਹਜ਼ਾਰ ਕਿਊਸਕ ਮੀਟਰ ਪਾਣੀ ਹਰਿਆਣੇ ਨੂੰ ਦੇ ਰਹੇ ਹਾਂ, ਕਿਉਂਕਿ ਪੰਜਾਬੀ ਆ ਜਿਹੜੇ ਖੂਨ ਨਾਲੋਂ ਵੱਧ ਪਾਣੀ ਪੰਜਾਬ ਦੇ ਪਾਣੀ ਨੂੰ ਪਸੰਦ ਪਿਆਰ ਕਰਦੇ ਆ। ਸੋ ਅਸੀਂ ਇਸ ਤੋਂ ਫਾਲਤੂ ਪਾਣੀ ਨਹੀਂ ਦੇ ਸਕਦੇ। ਜਿੰਨਾ ਪੀਣ ਵਾਸਤੇ ਤੇ ਅਸੀਂ ਡਬਲ ਤੋਂ ਵੀ ਤਿੰਨ ਗੁਣਾ ਦਿੱਤਾ ਹੋਇਆ, ਇਸ ਤੋਂ ਹੋਰ ਕਿੰਨਾ ਕੁ ਦੇ ਦਈਏ ਇਹਨਾਂ ਨੂੰ? ਪਰ ਅਸੀਂ ਆਪਣੇ ਪੰਜਾਬ ਦੇ ਕਿਸਾਨਾਂ ਲਈ, ਉਹ ਸਾਡੇ ਕੋਲ ਪਾਣੀ ਫਾਲਤੂ ਹੈ ਹੀ ਨਹੀਂ। ਅਸੀਂ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਜਿਹੜਾ ਇਹ ਵਾਅਦਾ ਕੀਤਾ, ਕਿਉਂਕਿ ਅਸੀਂ ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਤੇ ਪੰਜਾਬੀਅਤ ਦੇ ਲੱਗੇ ਹੋਏ ਆ। ਪੁਰਾਣੇ ਮੁੱਖ ਮੰਤਰੀਆਂ ਵਾਂਗ ਨਹੀਂ ਕਿ ਜਿਹੜੇ ਕਹਿੰਦੇ ਸੀ ਮੈਂ ਪੰਜਾਬ ਦਾ ਰਾਖਾ ਤੇ ਅੱਜ ਖੁਦ ਮੋਦੀ ਦੀ ਝੋਲੀ 'ਚ ਜਾ ਕੇ ਕੈਪਟਨ ਅਮਰਿੰਦਰ ਸਿੰਘ ਜੀ ਵਰਗੇ ਬੈਠੇ ਹੋਏ ਆ ਤੇ ਪੰਜਾਬ ਦੀ ਪਿੱਠ ਤੇ ਛੁਰਾ ਮਾਰਨ ਵਾਸਤੇ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਹੀ, ਪੂਰੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਪਾਣੀਆਂ ਦੀ ਰਾਖੀ ਲਈ ਹਮੇਸ਼ਾ ਹੀ ਇਸੇ ਤਰ੍ਹਾਂ ਹੀ ਯੁੱਧ ਲੜਦੀ ਰਹੂਗੀ।
ਠੀਕ ਹੈ।